ਇੱਕ ਗੱਲੋਂ ਮੈਂ ਤਾਮਿਲ ਵਾਲਿਆਂ ਦਾ ਬੜਾ ਵੱਡਾ ਫੈਨ ਆ। ਉਹਨਾਂ ਨੇ ਨਾ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਆਪਣੀ ਬੋਲੀ ਵਾਸਤੇ ਸੰਘਰਸ਼ ਕਰ ਰਹੇ ਆ ਅਗਲੇ। ਉਹ ਸਿਰਫ ਦੋ ਹੀ ਲੈਂਗੁਏਜ ਮੰਨਦੇ ਆ, ਤਾਮਿਲ ਜਾਂ ਇੰਗਲਿਸ਼। ਭਾਰਤ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਉਹਨਾਂ ਦੇ ਉੱਤੇ ਹਿੰਦੀ ਨੂੰ ਥੋਪਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਹਰ ਵਾਰ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ। ਜਦੋਂ ਗੱਲ ਭਾਸ਼ਾ ਦੇ ਉੱਤੇ ਆ ਜਾਵੇ ਨਾ, ਫਿਰ ਤਾਮਿਲ ਦਾ ਇੱਕ ਆਮ ਨਾਗਰਿਕ ਤੇ ਉੱਥੋਂ ਦਾ ਸੀਐਮ ਇੱਕ ਹੋ ਜਾਂਦੇ ਆ। ਉੱਥੋਂ ਦਾ ਪੱਤਾ ਪੱਤਾ ਲੜਦਾ ਹੈ ਭਾਸ਼ਾ ਵਾਸਤੇ। ਹਾਲਾਂਕਿ ਮੋਦੀ ਸਰਕਾਰ ਨੇ ਪਿੱਛੇ ਜੇ ਉਹਨਾਂ ਨੂੰ ਇੱਕ ਧਮਕੀ ਦਿੱਤੀ ਹੈ ਵੀ ਤੁਸੀਂ ਤਿੰਨ ਲੈਂਗੁਏਜ ਦਾ ਫਾਰਮੂਲਾ ਅਪਲਾਈ ਕਰੋ, ਨਹੀਂ ਤਾਂ ਤੁਹਾਡਾ ਸਰਵ ਸਿੱਖਿਆ ਅਭਿਆਨ ਵਾਲਾ ਜਿਹੜਾ ਮੋਟਾ ਫੰਡ ਆਂਦਾ ਹੈ ਨਾ, ਉਹ ਰੋਕ ਦਿਆਂਗੇ। ਉੱਥੋਂ ਦੇ ਮੁੱਖ ਮੰਤਰੀ ਸਟਾਲਿਨ ਨੇ ਸਾਫ਼ ਤੌਰ ਤੇ ਕਹਿਤਾ ਵੀ ਅਸੀਂ ਸਦੀਆਂ ਤੋਂ ਇਦਾਂ ਦੇ ਹੀ ਹਾਂ ਤੇ ਅਸੀਂ ਅੱਗੇ ਵੀ ਇਦਾਂ ਦੇ ਹੀ ਰਹਿਣਾ, ਸਾਡੀਆਂ ਸਿਰਫ ਦੋ ਹੀ ਭਾਸ਼ਾਵਾਂ ਨੇ, ਇੱਕ ਸਾਡੀ ਤਾਮਿਲ ਭਾਸ਼ਾ ਤੇ ਦੂਜੀ ਇੰਗਲਿਸ਼ ਭਾਸ਼ਾ। ਅਸੀਂ ਤੀਜੀ ਭਾਸ਼ਾ ਨਹੀਂ ਮੰਨਦੇ, ਸਾਨੂੰ ਸਾਡਾ ਕਲਚਰ ਤੇ ਸਾਡੀ ਭਾਸ਼ਾ ਤੇ ਮਾਣ ਹੈ। ਤੇ ਉੱਥੇ ਦੂਜੇ ਪਾਸੇ ਲੱਖ ਦੀ ਲਾਹਨਤ ਹੈ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ ਉੱਨੀ ਸੌ ਛਿਆਹਠ ਦੇ ਵਿੱਚ ਆਪਣੀ ਮਾਤ ਭਾਸ਼ਾ ਹਿੰਦੀ ਨੂੰ ਮੰਨਿਆ। ਮੈਂ ਹਿੰਦੀ ਭਾਸ਼ਾ ਦੇ ਖਿਲਾਫ ਨਹੀਂ, ਹਰੇਕ ਭਾਸ਼ਾ ਆਪਣੀ ਥਾਂ ਸਤਿਕਾਰਯੋਗ ਹੈ, ਪਰ ਆਪਦੀ ਮਾਂ ਨੂੰ ਛੱਡ ਕੇ ਮਾਸੀ ਦੇ ਗਲ ਪਈ ਜਾਣਾ ਇਹ ਵੀ ਚੰਗੀ ਗੱਲ ਨਹੀਂ। ਪੰਜਾਬੀ ਭਾਸ਼ਾ ਜੋ ਸਾਡੀ ਸਦੀਆਂ ਤੋਂ ਮਾਤ ਭਾਸ਼ਾ ਹੈ ਸਾਡੇ ਪੁਰਖਿਆਂ ਦੀ, ਉਹਨੂੰ ਛੱਡ ਕੇ ਅਸੀਂ ਹਿੰਦੀ ਭਾਸ਼ਾ, ਜਿਹਨੂੰ ਕਿ ਦੋ ਸੌ ਸਾਲ ਪਹਿਲਾਂ ਇੱਕ ਜੌਨ ਗਿਲਕ੍ਰਿਸਟ ਨਾਂ ਦੇ ਅੰਗਰੇਜ਼ ਵਿਦਵਾਨ ਦੁਆਰਾ ਲਾਗੂ ਕੀਤਾ ਗਿਆ ਸੀ, ਅਸੀਂ ਉਹਦੇ ਪਿੱਛੇ ਕਿਉਂ ਲੱਗੀਏ? ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ John Gilchrist father of Hindi, ਤੁਹਾਨੂੰ ਸੱਚਾਈ ਪਤਾ ਲੱਗੇਗੀ ਕੀ ਹੈ।